ਜੀ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਹਾਂਜੀ, ਅੱਜ ਲਾਉਣ ਲੱਗੇ ਆਪਾਂ ਇੱਕ ਇੱਕ ਕਬੂਤਰੀ ਨੂੰ ਅੱਜ ਦੂਜਾ ਪਾਣੀ ਆ।
ਲਿਆਓ ਜੀ ਪਾਣੀ ਲਾ ਦਈਏ ਬਾਈ ਜਾਨਵਰ ਨੂੰ, ਇੱਕ ਨੂੰ ਚੌਥਾ ਜੀ। ਲਿਆਓ ਲਾ ਕੇ ਪਰੇ ਕਰੀਏ ਬਈ, ਛੱਡੀਏ ਜਾਨਵਰ, ਲੇਟ ਹੋ ਗਏ। ਜਾਨਵਰ ਹੈ ਇਹਦਾ ਫਿੱਟ ਆ ਬਈ, ਇਹਦੇ ਬਿੱਠਾਂ ਬੁੱਠਾਂ ਵਧੀਆ ਕਰਦਾ ਪੂਰੀਆਂ ਦਾ, ਐਵੇਂ ਗੋਲਡਨ ਬਿੱਠਾਂ ਨੇ ਇਹਦੀਆਂ। ਲੈ ਵੀਰੇ ਨੂੰ ਲਾ ਦਈਏ ਫਿਰ। ਇਹ ਹੁਣ ਸਾਨੂੰ ਛੱਡ ਆਉਣਾ ਵੀਹ ਇੱਕੀ ਤਰੀਕ ਦੀ ਡਾਰੀ ਹੋਰ ਕਰਾ ਕੇ, ਜਾਂ ਵੀਹ ਤਰੀਕ ਨੂੰ ਬਾਜੀ ਆ ਬਿੱਗਵਾਲ, ਜਾਂ ਵੀਹ ਦੀ ਕਰਾ ਕੇ ਫੇਰ ਗਾਹਾਂ ਛੱਡ ਆਊ ਬਾਈ। ਉੱਨੀ ਨੂੰ ਅਸੀਂ ਜਾਣਾ, ਨਹੀਂ ਪਹਿਲਾਂ ਛੱਡ ਦਿੰਦੇ। ਹੁਣ ਆ ਡਾਰੀ ਸੀਗੀ ਅੱਜ ਇਹਦੀ। ਲੈ ਵੀਰੇ ਦੀ ਕਰਾ ਦਈਏ ਡਾਰੀ। ਲਓ ਜੀ ਇਹਨੂੰ ਛੱਡ ਦਈਏ ਭਰਾ। ਇੱਟ ਚਾੜਤੀ ਕੱਲ੍ਹ, ਆਪਾਂ ਬਾਅਦ ਚ ਦਿਖਾਉਣਾ, ਪਹਿਲਾਂ ਇਹਨੂੰ ਛੱਡ ਦਈਏ। ਵਾਹਿਗੁਰੂ ਸਤਿਨਾਮ ਮਾਲਕਾ। ਲਓ ਜੀ ਅੱਜ ਇਹਨੂੰ ਲਾ ਕੇ ਪਾਣੀ ਛੱਡਤਾ। ਇੱਕ ਗੇੜੇ ਦੋ ਗੇੜੇ ਬਾਈ ਹੋਰ ਕਰਾ ਹੋਣਗੇ, ਨਹੀਂ ਇਹ ਛੱਡਿਆ ਜਾਣਾ ਤੇ ਹੁਣ ਅਸੀਂ ਬਾਜੀ ਤੇ ਜਾਣਾ ਉੱਨੀ ਨੂੰ। ਆ ਵੀ ਆ ਗਏ ਚੋਬਰ ਆਪਣੇ। ਲਓ ਜੀ ਭਰਾ ਇਹਨੂੰ ਵੀ ਲਾਤਾ ਪਾਣੀ ਤੇ ਇਹਨੂੰ ਵੀ ਛੱਡ ਦਈਏ ਆਪਾਂ। ਵਾਹਿਗੁਰੂ ਮਾਲਕਾ ਸਭ ਦਾ ਭਲਾ ਕਰੀਂ ਦਾਤਿਆ।
ਚੱਲ ਖੜੇ।
ਲਿਆਓ ਜੀ ਦੋ ਸੁੱਕੇ ਨੇ ਬਾਈ, ਉਹ ਵੀ ਕੱਢ ਦਈਏ, ਸੁੱਕੇ ਵੀ ਨਵੇਂ ਕੱਢੇ ਨੇ ਜਿਹੜੇ। ਲਓ ਜੀ ਇਹਨੂੰ ਵੀ ਛੱਡ ਦਈਏ। ਆਹ ਨਵਾਂ ਕੱਢਿਆ ਹਰੀਕਾਂਤ ਦਾ ਆਪਾਂ ਜਾਨਵਰ, ਦੋ ਡਾਰੀਆਂ ਹੋਈਆਂ ਨੇ ਇਹਦੀਆਂ। ਵਾਹਿਗੁਰੂ ਸਤਿਨਾਮ। ਆਹ ਲਓ ਜੀ ਆਹ ਚੜ੍ਹ ਗਿਆ ਉਹਦੇ ਨਾਲ ਹਰੀ ਟੋਰੀ ਵਾਲੀ ਦੇ, ਇਹਦੇ ਨਾਲ ਹੀ ਨਾ ਫਸ ਜੀ ਕਿਤੇ ਅੱਜ। ਲਓ ਬਾਈ ਹੋਰ ਕੱਢੀਏ ਇੱਕ ਰਹਿੰਦਾ। ਲਓ ਜੀ ਇਹਨੂੰ ਵੀ ਛੱਡ ਦਈਏ ਇੱਕ ਹੋਰ ਬਾਈ ਬੈੜੀ। ਚਾਰ ਕੱਢ ਲਏ ਜਾਨਵਰ ਆਪਾਂ, ਚਾਰ ਦੋ ਪਹਿਲਾਂ ਕੱਢੇ ਸੀ, ਦੋ ਆ ਕੱਢ ਲਏ, ਹੋਰ ਕੱਢਣੇ ਨੇ ਦੋ ਤਿੰਨ। ਵਾਹਿਗੁਰੂ ਸਤਿਨਾਮ ਮਾਲਕਾ ਭਲੀ ਕਰੀ। ਇਹਦੀ ਵਿਚਾਰੀ ਦੀ ਪੂੰਛ ਹੀ ਖਤਮ ਹੋ ਗਈ ਬਾਈ, ਜ਼ਖਮ ਜਿਹਾ ਹੋ ਗਿਆ ਇਹਦੀ। ਆਹ ਹੋਰੇ ਲੋਟ ਉੱਡਦੀ ਆ ਦੇਖਾਂ ਦੀ। ਆ ਜਵਾਕਾਂ ਨੇ ਛਤਰੀ ਕਿੱਥੇ ਲਾਤੀ ਕੋਠੇ ਤੇ।
ਕਰੀ ਜਾਂਦੇ ਇੱਧਰ ਨੂੰ ਆਉਂਦੇ ਨੇ ਬੱਸ ਦੇ।
ਲਾ ਜੀ ਚਾੜਤੀਆਂ ਇੱਟਾਂ ਕੱਲ੍ਹ ਰਾਤ, ਹੋਰ ਹੈਗੀਆਂ ਚੱਕਣ ਨੂੰ, ਉੱਥੋਂ ਚੱਕ ਕੇ ਉਰੇ ਰੱਖ ਕੇ ਇੱਥੇ ਪਾਵਾਂਗੇ ਖੁੱਡੇ। ਹੁਣ ਲਿਆਵਾਂਗੇ ਸਰਕੜਾ ਵੱਢ ਕੇ, ਸਰਕੜਾ ਹੀ ਪਾਵਾਂਗੇ ਅਸੀਂ। ਉਹ ਭਰਾ ਹੁਣ ਆਪਾਂ ਆਏ ਸੀ ਮੋਟਰ ਤੋਂ ਗੱਠੇ ਪੱਟ ਕੇ ਲਏ ਆ। ਲਾਉਣਾ ਮੈਂ ਘਰੇ ਜਾ ਕੇ ਦਿਖਾਉਣਾ ਤੁਹਾਨੂੰ ਗੱਠੇ ਪੱਟ ਕੇ। ਜਾਨਵਰ ਆਪਣੇ ਫਿਰਦੇ ਨੇ, ਮੈਂ ਉਰੋਂ ਦੀਂਹਦੇ ਸੀਗੇ, ਚਾਰੇ ਫਿਰਦੇ ਨੇ ਹਾਲੇ ਤਾਂ, ਦੇਖਦਾ ਜੇ ਦੀਂਹਦੇ ਤੁਹਾਨੂੰ ਦਿਖਾਉਣਾ ਉਰੋਂ। ਭਰਾ ਆਪਾਂ ਆ ਗਏ ਬਾਹਰਲੇ ਘਰੇ, ਜਾਨਵਰ ਆ ਫਿਰਦੇ ਨੇ ਆਪਣੇ, ਇੱਕ ਤਾਂ ਆਹ ਫਿਰਦਾ ਉਰੇ, ਇੱਕ ਥੋੜ੍ਹਾ ਜਿਹਾ ਉੱਪਰ ਤੇ। ਅੱਜ ਹਵਾ ਚੱਲਦੀ ਆ ਤਾਂ ਨਹੀਂ ਉੱਚੇ ਗਏ, ਪਹਿਲਾਂ ਉੱਚੇ ਹੀ ਸੀਗੇ, ਮੁੜ ਆਏ ਥੱਲੇ। ਇਹ ਵੀ ਦਿਖਾਉਣਾ ਮੈਂ, ਉਹ ਗਈ ਪਰੇ ਹਰੀ ਟੋਰੀ ਵਾਲੀ ਤਾਂ।
ਆਹ ਆ ਗਈ ਭਰਾ ਹਰੀ ਟੋਰੀ ਵਾਲੀ। ਲਓ ਭਰਾ, ਫਿਰਦੇ ਨੇ ਜਾਨਵਰ ਆਪਣੇ। ਆਹ ਆ ਗਏ ਦੋਏ, ਬਾਰਾਂ ਵੱਜਣੇ ਵਾਲੇ ਨੇ। ਲਿਆ ਵੀਰੇ, ਇਹਨਾਂ ਨੂੰ ਬਿਠਾ ਲਈਏ। ਤੇ ਉਹ ਪਰੇ ਮੁੰਡੇ ਦੇ ਉੱਡਦੇ ਨੇ ਸਾਰੇ ਜਾਨਵਰ। ਤੇ ਇੱਕ ਆਪਾਂ ਬਿਠਾ ਤਾ ਬਾਈ, ਆਹ ਤੇ ਬੈਠਾ ਜਾਲ ਤੇ। ਆਹ ਬੈਠਾ ਵੀਰੇ, ਆਹ ਆ ਗਏ ਦੋਏ ਆਪਣੇ। ਇੱਕ ਆਹ ਆਉਂਦਾ, ਆ ਗਿਆ। ਤੇ ਦੂਈ ਹਰੀ ਟੋਰੀ ਵਾਲੀ ਕਿੱਧਰ, ਹਰੀ ਪੂੰਛ ਵਾਲੀ ਕਿੱਧਰ ਗਈ? ਆਹ ਫਿਰਦੀ ਆ। ਤੇ ਲੈ ਵੀਰੇ, ਬਿਠਾ ਲਈਏ ਇਹਨਾਂ ਨੂੰ, ਸਿੱਧੇ ਬਹਿ ਜਾਣਗੇ। ਸਿੱਧੇ ਨਹੀਂ ਹੁੰਦੇ ਯਾਰ ਜਾਨਵਰ, ਚੰਗੇ ਨੇ, ਬਾਹਰ ਬਹਿੰਦੇ ਨੇ ਫਿਰ ਖਰਾਬ ਹੋ ਜਾਂਦੇ ਨੇ, ਜ਼ੋਰ ਨਹੀਂ ਲਾਉਂਦੇ ਭਰਾ ਇਹ ਬਾਜੀ ਤੇ। ਉਹ ਇੱਟਾਂ ਆਪਾਂ ਚਾੜਤੀਆਂ ਕੱਲ੍ਹ ਬਾਈ ਕੋਠੇ ਤੇ, ਬਾ ਇੱਕ ਦੋ ਦਿਨਾਂ 'ਚ ਮਿਸਤਰੀ ਲਾ ਕੇ ਖੁੱਡੇ ਬਣਾ ਦੇਣੇ ਨੇ। ਆਪਾਂ ਤਿੰਨ ਉੱਥੇ ਬਣਾ ਦੇਣੇ ਨੇ, ਇੱਕ ਜੋੜੀਆਂ ਨੂੰ ਉੱਧਰ ਬਣਾ ਲੈਣਾ ਚੁਬਾਰੇ ਦੇ ਮੂਹਰੇ ਜਿੱਥੇ ਆਪਾਂ ਪੈਂਦੇ ਹਾਂ ਉੱਥੇ। ਆਹ ਖੁੱਡੇ ਕਰ ਦੇਣੇ ਨੇ ਚਿੜੀਆਂ ਚੁੜੀਆਂ ਨੂੰ, ਹੋਰ ਚੀਜ਼ਾਂ ਨੂੰ। ਆ ਗਏ ਵੀਰੇ ਜਾਨਵਰ ਆਪਣੇ, ਆ ਗਏ ਨੀਵੇਂ। ਇੱਕ ਆ ਉਰੇ ਬੈਠੀ ਤੀ ਟੈਂਕੀ ਤੇ ਵੀ ਮੈਂ ਉਡਾਤੀ ਆ ਬੈੜੀ ਜੀ, ਇਹ ਨਹੀਂ ਸਿੱਧੀ ਹੋਈ। ਅੱਜ ਤੁਹਾਨੂੰ ਪਾਉਂਦੇ ਆ ਭਰਾ ਪਾਣੀ ਦੀ ਪਾ ਕੇ ਵੀਡੀਓ। ਮੈਨੂੰ ਲੱਭ ਗਈ ਕੱਲ੍ਹ ਡੈਰੀ ਜੀ, ਉਹ ਛੋਟੀ ਡੈਰੀ 'ਤੇ ਲਿਖਿਆ ਹੋਇਆ ਸੀਗਾ ਪਾਣੀ ਬਾਈ, ਜਿਹੜਾ ਆਪਣੇ ਕੋਲ ਪੁਰਾਣਾ ਦਸ ਸਾਲ ਵਾਂਗੂ ਹੋ ਗਿਆ, ਸੱਤ ਅੱਠ ਸਾਲ ਆਪਣੇ ਕੋਲ ਪਏ ਨੂੰ ਉਹਨੂੰ। ਅਤੇ ਉਹ ਨੂਰ ਨੇ ਚੱਕ ਕੇ ਡੈਰੀ ਉਹਦੇ ਉੱਤੋਂ ਪੇਜ ਪਾੜ ਕੇ ਸਿੱਟ ਤੇ ਡਾਇਰੀ 'ਤੇ ਆਪ ਲਿਖਣ ਲੱਗ ਗਈ, ਛੋਟੀ ਜਿਹੀ ਡਾਇਰੀ ਤੀ। ਉਹ ਅੱਜ ਲੱਭੇ ਨੇ ਮੈਨੂੰ ਪੇਜ, ਨਹੀਂ ਮੈਂ ਪਾ ਦੇਣੇ ਤੀ ਵੀਰੇ। ਆ ਗਏ, ਲੈ ਬਿਠਾ ਲਈਏ ਇਹਨਾਂ ਨੂੰ। ਉਹ ਤਾਂ ਬਿਠਾ ਲਏ ਆਪਾਂ ਸਿੱਧੇ। ਆਹ ਤੀਜੀ ਫਿਰਦੀ ਆ, ਇਹਨੂੰ ਵੀ ਬਿਠਾ ਲਈਏ। ਪਹਿਲਾਂ ਇਹਨਾਂ ਨੂੰ ਲਾ ਦੇਵਾਂ ਭਰਾ ਮੈਂ, ਦੋਵੇਂ ਪੂਰੇ ਹਲਕ ਪੱਟੀ ਬੈਠੇ ਨੇ। ਉਹ ਤਾਂ ਨਵੀਂ ਆ ਪਰਲੀ ਬਈ ਹਰੇ ਟੂਸੇ ਵਾਲੀ। ਲੈ ਵੀਰੇ, ਲਾ ਲਵਾਂ ਇਹਨਾਂ ਨੂੰ ਮੈਂ ਦੋਹਾਂ ਨੂੰ। ਲਓ ਜੀ, ਲਾ ਲਈ ਵੀਰੇ ਆਪਾਂ ਵੀ ਹਰੀ ਪੂੰਛ ਵਾਲੀ ਵੀ। ਟਾਈਮ ਬਾਰਾਂ ਤੋਂ ਉੱਤੇ ਹੋ ਗਿਆ ਭਰਾ। ਤੇ ਇਹਨੂੰ ਇਹਨਾਂ ਦਾ ਮੂੰਹ ਮਾ ਸਾਫ਼ ਕਰ ਦਈਏ ਪਹਿਲਾਂ, ਉਹਦੇ ਬਾਅਦ ਚ ਕਰਦੇ ਹਾਂ। ਆ ਜਾ, ਆ ਜਾ, ਪੀ ਲਾ। ਲੈ ਬਈ, ਪਵਾ ਤੇ ਬਦਾਮ ਇਹਨਾਂ ਨੂੰ, ਦੂਜਿਆਂ ਨੂੰ ਵੀ ਪਾ ਦਈਏ ਭਰਾ।
ਬਾਈ ਅਸੀਂ ਚੱਲ
ਦੇਖਦੇ ਹਾਂ ਇੱਕ ਮਿੰਟ ਬਾਈ। ਉਹਨੇ ਚੱਲੇ ਛਬੀਲਾਂ ਦੇ ਪੈਸੇ ਇਕੱਠੇ ਕਰਨ, ਕੱਲ੍ਹ ਵੀ ਗਏ ਸੀ। ਦੇਖਦੇ ਹਾਂ ਕਿੰਨੇ ਕੁ ਇਕੱਠੇ ਕਰਦੇ ਨੇ ਇਹ ਅੱਜ।
ਅਸੀਂ ਪੇੜੇ ਦੀ ਪਰਚੀ ਨਹੀਂ ਕੱਟੇ ਪਰਚੀ।
ਅੱਜ ਬੰਦੇ ਘੱਟ ਨੇ।
ਆਹ ਫੜ ਲਿਆ ਸੀਪਾ, ਦੇ ਦੇ ਪਰਚੀ ਕਿੰਨੇ ਦੀ ਕਟਾਉਂਦਾ। ਬਾਕੀ ਇਹਨਾਂ ਨੂੰ ਆਪਾਂ ਦੇ ਦੇਣੇ ਨੇ ਜਿੰਨੇ ਘਟੇ ਇਹਨਾਂ ਕੋ, ਸਮਾਨ ਲਿਆ ਦੇਣਾ ਇਹਨਾਂ ਨੂੰ। ਸਤਿ ਸ੍ਰੀ ਅਕਾਲ ਨੋਨੀ ਬਾਈ।
ਸਤਿ ਸ਼੍ਰੀ ਅਕਾਲ ਜੀ। ਅੱਜ ਲਾਉਣੀ ਹੈ ਜੀ ਆਪਾਂ ਛਬੀਲ ਪੰਜਵੇਂ ਮਹੀਨੇ ਸਤਾਰਾਂ ਤਰੀਕ ਨੂੰ ਜੀ। ਆਹ ਮੁੰਡੇ ਨੇ, ਉਹ ਇੱਕ ਮੁੰਡਾ ਪਰੇ ਨੂੰ ਜਾਂਦਾ ਪਿਆ।
ਗੈਂਗ ਆ ਗਈ ਜੀ ਸਾਰੀ ਹਾਜ਼ਰ, ਇੱਕ ਉਹ ਫਿਰਦਾ ਸਮਾਨ ਲੈ ਆਇਆ ਨੋਨੀ ਬਾਈ ਉਹਨੇ।
ਇੱਕ ਪਿੱਟੀ ਲੈਂਦੀ ਹੈ ਜੀ
ਇੱਕ ਪੇਟੀ ਚੀਨੀ।
ਵੀਹ ਕਿਲੋ।
ਲੋ ਜੀ, ਉਹ ਲਿਆਂਦੀ ਚੀਨੀ ਬਾਈ। ਇੱਕ ਬੋਤਲਾਂ ਇਹ 'ਚ ਵੀ ਨੇ ਦੋ ਮੈਂਗੋ ਵਾਲੀਆਂ, ਤੇ ਟਾਪੇ ਗਲਾਸ ਸਵੇਰੇ ਲੈ ਆਂਦੇ। ਤੇ ਬਾਕੀ ਲਾਉਣੇ ਆ ਭਰਾ, ਦਿਖਾਉਂਦੇ ਆ, ਜਵਾਕਾਂ ਨੇ ਕਰੇ ਨੇ ਪੈਸੇ ਇਕੱਠੇ। ਇਹ ਬੱਚਾ ਪਾਲਟੀ ਹੋ ਰਹੀ ਹੈ ਤਿਆਰ ਜੰਗ ਲਈ ਜਾਣ ਲਈ, ਸੂਰਮੇ ਖਾਣਾ ਛਕ ਰਹੇ ਨੇ। ਇੱਕ, ਦੋ, ਤਿੰਨ, ਚਾਰ, ਵਿੱਚ ਸਾਡਾ ਵਿੱਚ ਅਨਮੋਲੀ ਆ ਗਿਆ ਇੱਕ ਜੋਬਰ, ਕਹਿੰਦਾ ਮੈਂ ਖਾਣਾ ਨਹੀਂ, ਕਹਿੰਦਾ ਇਹ ਜਾਣਾ ਛਬੀਲ ਲਾਉਣ ਹੁਣ। ਲੈ ਉਹ ਵੀ ਜਾਂਦੀ ਆ ਸਾਡੀ ਨਿੱਕੀ ਵੀ ਵਿੱਚ।
ਰੋਟੀ ਖਾ।
ਚੱਲ ਵੀ ਚੱਲ, ਖਾ ਲਾ ਖਾ ਲਾ ਤੂੰ ਵੀ, ਬਹਿ ਜਾ ਇੱਥੇ ਬਹਿ ਕੇ ਖਾ ਲਾ। ਜੀ ਨੋਨੀ ਬਾਈ ਵੀ ਪਹੁੰਚ ਗਿਆ ਛਬੀਲ ਤੇ, ਚੱਲਦਾ ਮਾਰੋ ਮਾਰ ਕੰਮ।
ਚੱਲ ਫਿਰ ਜੋ ਉੱਥੇ ਰੱਖੋ।
ਲਓ ਭਰਾ ਅਨਮੋਲੀ ਸਾਡਾ। ਵਾਹਿਗੁਰੂ ਸਤਿਨਾਮ, ਮਾਲਕਾ ਭਲਾ ਕਰੀ ਸਭ ਦਾ। ਭਰਾ ਕਬੂਤਰਬਾਜ਼ ਮੁੰਡਿਆਂ ਨੇ ਛਬੀਲ ਲਾਈ, ਇੱਕ ਉਹ ਬੈਠਾ ਸਾਡਾ ਕਬੂਤਰਬਾਜ਼ ਆ, ਫਿਰਦੇ ਨੇ ਜਵਾਕ ਸਾਰੇ। ਕਬੂਤਰਬਾਜ਼ਾਂ ਨੇ ਛਬੀਲ ਲਾਈ ਆ ਭਾਈ। ਆਜੋ ਆਜੋ ਸਾਰੇ ਪੀਓ ਪਾਣੀ, ਆਜੋ ਜੀ ਆਜੋ ਛਕੋ। ਉਧਰ ਇਹਨਾਂ ਦੇ ਸਮੋਸੇ ਲੈ, ਤੂੰ ਖੜਾ ਉਰੇ ਕਰਨ, ਚੱਲ ਕੰਮ ਕਰ। ਉਹ ਜੀ ਆ ਗਏ ਜਵਾਕ ਹੁਣ, ਪਾਣੀ ਨੂੰ ਛਕਾਓ ਪਾਣੀ ਇਹਨਾਂ ਨੂੰ ਭਾਈ। ਲਓ ਜੀ ਲਓ, ਚੱਲ ਪਿਆ ਵੀ ਮੁੰਡੇ ਸਾਰੇ ਕਬੂਤਰਬਾਜ਼ ਨੇ ਬਈ। ਆਹਾ ਉਹ ਉਹ ਦੋਏ, ਇੱਕ ਉਹ ਬੈਠਾ ਸਾਡਾ ਉੱਧਰ ਜਾ ਛੱਡ ਕੇ। ਲਓ ਜੀ ਪੈਂਦਾ ਖੌਰੂ ਬੱਚਿਆਂ ਦਾ, ਛਬੀਲ ਸਫਲ ਹੋ ਗਈ ਆਪਣੀ, ਜਵਾਕਾਂ ਨੇ ਲਾਈ ਦੀ। ਲਓ ਜੀ ਵਾਹਿਗੁਰੂ ਸਤਿਨਾਮ। ਲਿਆ ਭਰਾ ਚੀਨੀ ਘੋਲਦੀ ਹੋਰ। ਜੀ ਬਾਈ ਕਰਤਾ ਸਮਾਪਤ, ਰਹਿ ਗਿਆ ਥੋੜਾ ਜਿਹਾ ਹੀ। ਬਣ ਗਏ ਕੈ ਛੇ ਛੇ ਦੇਗੇ ਬਣ ਗਏ ਨਾ ਆਪਣੇ। ਲਓ ਜੀ ਇੰਨਾ ਕੁ ਬਚ ਗਿਆ।
ਹਾਂਜੀ ਬਾਈ ਜੀ, ਇੱਧਰ ਦੇਖੋ।
ਜੀ ਕਰਤੀ ਸਮਾਪਤੀ ਛਬੀਲ ਦੀ, ਬੱਚਿਆਂ ਨੇ ਬੱਦਲ ਕੱਢ ਲਿਆਂਦਾ ਹੈ। ਕਬੂਤਰਾਂ ਵਾਲੇ ਦੀ ਭਾਲ ਦੇ ਗਰਮੀ ਨੇ, ਪਰ ਲੈ ਆਏ ਬੱਦਲ।
ਆ ਲਓ ਜੀ ਬਾਲਟੀ।